ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਚੌਦ੍ਹਵਾਂ। ਹਮੀਦਾ ਬੇਗਮ ਦਾ ਆਪਣੀ ਥਾਂ ਔਖਾ ਹੋਣਾ ਕੁਦਰਤੀ ਸੀ। ਭਾਵੇਂ ਉਹ ਸੋਹਣੀ ਸੀ, ਪਰ ਉਸ ਦਾ ਸੁਹੱਪਣ ਤੇ ਜਵਾਨੀ ਉਮਰ ਨਾਲ ਉਤਾਰ ਵਿੱਚ ਆ ਚੁੱਕੇ ਸਨ। ਕੰਵਰਾਣੀ ਦਾ ਗਾਉਣ ਦਾ ਕੋਮਲ ਹੁਨਰ ਉਸ ਨੂੰ ਹੋਰ ਵੀ ਸਾੜ ਦਿੰਦਾ ਸੀ। ਉਹ ਆਪਣੇ ਖਾਵਿੰਦ ਦਾ ਕਿਸੇ ਹੋਰ ਜ਼ਨਾਨੀ ਵੱਲ ਵੇਖਣਾ ਵੀ ਬਰਦਾਸ਼ਤ ਨਹੀਂ ਸੀ ਕਰ ਸਕਦੀ। ਜਵਾਨੀ ਢਲ ਜਾਣ ਦੇ ਬਾਵਜੂਦ ਉਸ ਸ਼ਾਹੀ ਅਭਿਮਾਨ ਜਿਉਂ ਦਾ ਤਿਉਂ ਕਾਇਮ ਰੱਖਿਆ ਸੀ, ਜਿਸ ਕਾਰਨ ਉਸ ਦਾ ਆਪਣਾ ਜਵਾਬ ਬਣਿਆ ਹੋਇਆ ਸੀ। ਸੁਲਤਾਨ ਦੇ ਹਫ਼ਤਾ ਭਰ ਮੰਡੀ ਟਿਕੇ ਰਹਿਣ ਬਾਰੇ ਉਹ ਇੱਧਰੋਂ-ਉੱਧਰੋਂ ਟੋਹ ਲੈਂਦੀ ਰਹੀ ਸੀ। ਇਹ ਤਾਂ ਹੋ ਹੀ ਨਹੀਂ ਸਕਦਾ ਸੁਲਤਾਨ ਮੰਡੀ ਜਾਵੇ ਅਤੇ ਰੂਪਮਤੀ ਨੂੰ ਨਾ ਮਿਲੇ। ਉੱਥੇ ਕੀ-ਕੀ ਗੱਲਾਂ ਹੋਈਆਂ, ਕਿੰਨੀਆਂ ਮੁਲਾਕਾਤਾਂ, ਉਹ ਸਭ ਦੀ ਜਾਣਕਾਰੀ ਚਾਹੁੰਦੀ ਸੀ। ਕੰਵਰਾਣੀ ਦੇ ਮਾਂਡੂ ਆ ਜਾਣ ਦੀ ਫ਼ਿਕਰ ਉਸ ਨੂੰ ਵੱਢ-ਵੱਢ ਖਾ ਰਹੀ ਸੀ। ਸੁਲਤਾਨ ਦੇ ਘਟੇ ਮੋਹ ਨੂੰ ਉਹ ਬੁਰੀ ਤਰ੍ਹਾਂ ਮਹਿਸੂਸ ਕਰਦੀ ਸੀ। ਉਸ ਦੀਆਂ ਓਪਰੀਆਂ ਗੱਲਾਂ ਤੇ ਪੋਚੇ ਬੇਗਮ ਨੂੰ ਹੋਰ ਦੁਖੀ ਕਰਦੇ ਸਨ। ਉਸ ਦਾਨਾ ਤੇ ਸ਼ਰੀਫਾ ਨੂੰ ਚੰਗੀ ਤਰ੍ਹਾਂ ਮਹਿਸੂਸ ਕਰ ਲਿਆ, ਸੁਲਤਾਨ ਰੂਪਮਤੀ ਤੋਂ ਪਿਛਾਂਹ ਨਹੀਂ ਹਟ ਸਕਦਾ। ਪਰ ਉਸ ਕੰਵਰਾਣੀ ਨੂੰ ਉਖਾੜਨ ਲਈ ਪੂਰਾ ਢਿੱਲ ਲਾਇਆ ਸੀ। ਭਾਵੇਂ ਉਹ ਮੁਖੀ ਬੇਗਮ ਸੀ ਅਤੇ ਉਸ ਦਾ ਦਸਾਂ ਵਰ੍ਹਿਆਂ ਦਾ ਪੁੱਤਰ ਮੁਨੀਰ ਹੀ ਗੱਦੀ ਦਾ ਵਾਰਸ ਸੀ, ਪਰ ਉਹ ਹਰ ਤਰ੍ਹਾਂ ਹੁਕਮ ਹਾਸਲ ਆਪਣੇ ਹੱਥ ਰੱਖਣਾ ਚਾਹੁੰਦੀ ਸੀ। ਮਹਿਲ ਆਏ ਸੁਲਤਾਨ ਨੂੰ ਹੱਸ ਕੇ ਮੋਹ-ਪਿਆਰ ਵੀ ਜਤਾਉਂਦੀ, ਰੂਪਮਤੀ ਦੀਆਂ ਗੱਲਾਂ ਟਕੋਰਾਂ ਵੀ ਮਾਰਦੀ, ਪਰ ਅੰਦਰੋਂ ਬੁਰੀ ਤਰ੍ਹਾਂ ਸੜਦੀ-ਬਲਦੀ ਰਹਿੰਦੀ। ਸੁਲਤਾਨ ਦੇ ਕਮਰੇ ਪੈਰ ਪਾਉਂਦਿਆਂ ਹੀ ਸ਼ਰੀਫਾ ਬਾਹਰ ਨਿਕਲ ਆਈ। "ਲੱਗਦਾ ਏ ਮੰਡੀ ਤੋਂ ਸੁਲਤਾਨ ਹਜ਼ੂਰ ਬੜੇ ਖੁਸ਼-ਖੁਸ਼ ਵਾਪਸ ਆਏ ਐ।" ਉਸ ਚੋਟ ਸਵਾਰੀ। "ਹਾਂ, ਪਰ ਅਜਿਹਾ ਤਾਂ ਕੁਝ ਨਹੀਂ।" ਸੁਲਤਾਨ ਜਵਾਬ ਦਿੰਦਾ ਰੁਲ ਗਿਆ। ਹਮੀਦਾ ਆਪਣੇ ਖਾਵਿੰਦ ਦੀ ਨਸ-ਨਸ ਤੋਂ ਜਾਣੂ ਸੀ। ਉਸ ਦੀਆਂ ਘਾਘ ਨਜ਼ਰਾਂ ਨੇ ਸੁਲਤਾਨ ਦਾ ਅੰਦਰ ਫਰੋਲਣਾ ਚਾਹਿਆ। "ਇੰਨੇ ਦਿਨ ਉੱਥੇ ਰਾਗ-ਰੰਗ ਸੁਣਦੇ ਰਹੇ, ਕੀ ਕਰਦੇ ਰਹੇ?" ਵਿਚਾਰੀ ਜ਼ਨਾਨੀ ਸ਼ੰਕਾ ਨਾ ਕਰੇ ਤਾਂ ਕੀ ਕਰੇ? ਬਾਜ਼ ਬਹਾਦਰ ਨੇ ਗੱਲ ਨੂੰ ਟਾਲ ਦੇਣਾ ਚਾਹਿਆ। "ਸੁਲਤਾਨ, ਸ਼ੰਕਾ ਵੀ ਹਕੀਕਤਾਂ ਦੀ ਪੈਦਾਵਾਰ ਹੁੰਦੀਆਂ ਹਨ। ਧੂੰਏਂ ਵਿੱਚ ਅੱਗ ਨਾ ਵੀ ਹੋਵੇ, ਪਰ ਉਹਦੀ ਹਕੀਕਤ ਤੋਂ ਕੌਣ ਇਨਕਾਰ ਕਰੇਗਾ? ਤੇਰੇ ਪੇਕਿਆਂ ਤੋਂ ਕੋਈ ਸੁੱਖ-ਸੁਨੇਹਾ ਆਇਆ?" "ਪੇਕਿਆਂ ਨੂੰ ਵਿੱਚ ਲਿਆ ਕੇ ਗੱਲ ਨੂੰ ਘੱਟੇ ਨਾ ਪਾਓ। ਮੈਂ ਤੁਹਾਡੀਆਂ ਚੁਸਤੀਆਂ ਸਮਝਦੀ ਹਾਂ।" ਉਹ ਨਾਗਣ ਵਾਂਗ ਫੁੰਕਾਰ ਗਈ। "ਉਸ ਕਾਫ਼ਰਜ਼ਾਦੀ ਨਾਲ ਇੰਨੇ ਦਿਨ ਰੰਗ-ਰਲੀਆਂ ਮਨਾਉਂਦੇ ਰਹੇ। ਇੱਥੇ ਮੇਰੀ ਜਾਨ ਸਹਿ-ਸਹਿ ਜਾਂਦੀ ਸੀ।" "ਕਿਉਂ, ਤੇਰੀ ਜਾਨ ਕਿਉਂ ਸਹਿ-ਸਹਿ ਜਾਂਦੀ ਸੀ? ਫ਼ਜ਼ੂਲ ਹੀ। ਗ਼ੈਰਤਮੰਦ ਰਾਜਪੂਤ ਕੁਝ ਵੀ ਕਰ ਸਕਦੇ ਹਨ। ਬਾਜ਼ਗੁਜ਼ਾਰੀ ਤੋਂ ਆਜ਼ਾਦ ਕਰਵਾਉਣਾ ਮੇਰਾ ਉਹਨਾਂ ਸਿਰ ਅਹਿਸਾਨ ਹੈ। ਮੈਂ ਇੰਨਾ ਅਵੇਸਲਾ ਵੀ ਨਹੀਂ। ਉਹ ਤਾਂ ਸਿਰ ਚੁੱਕਣ ਜੋਗੇ ਹੀ ਨਹੀਂ। ਉਹਨਾਂ ਤੋਂ ਖ਼ਰਾਜ ਕਿਉਂ ਲੈਂਦੇ, ਜਿਨ੍ਹਾਂ ਲਈ ਇੰਨਾ ਖ਼ੂਨ ਵਹਾਇਆ, ਸਿਪਾਹੀ ਮਰਵਾਏ?" ਉਹ ਤਿਲਮਿਲਾਈ।
ਇਹ ਕੰਮ ਕਾਹਲੀ ਨਾਲ ਨਹੀਂ, ਧੀਰਜ ਨਾਲ ਕਰਨ ਵਾਲਾ ਏ। ਖ਼ਿਰਾਜ ਨਹੀਂ, ਰਿਆਸਤ ਹੀ ਰਾਜ ਨਾਲ ਮਿਲਦੀ ਕਰਨੀ ਏ। ਹਜ਼ੂਰ ਸੁਲਤਾਨ ਨੂੰ ਇੱਕ ਚਤਰ ਜ਼ਨਾਨੀ ਚਾਰ ਗਈ। ਮੈਨੂੰ ਅਲੱਲ-ਵਲੱਲੀਆਂ ਮਾਰ ਲਵੋ, ਮੈਂ ਸਭ ਜਾਣਦੀ ਹਾਂ। ਐਸੀ ਕੋਈ ਗੱਲ ਨਹੀਂ ਬੇਗਮ, ਅਸਲ ਵਿੱਚ ਸਿਆਸਤ ਜ਼ਨਾਨੀ ਦੇ ਵੱਸ ਦਾ ਰੋਗ ਨਹੀਂ। ਉਹ ਕਿਉਂ? ਰਜ਼ੀਆ ਸੁਲਤਾਨ ਨੇ ਸਭ ਨੂੰ ਗੂਠੇ ਲਾ ਰੱਖਿਆ ਸੀ। ਹਮੀਦਾ ਨੇ ਆਪਣੀ ਲਿਆਕਤ ਲਈ ਤਿਰਾਖੀ ਮਿਸਾਲ ਦੇ ਮਾਰੀ। ਉਸ ਦੇ ਹਸ਼ਰ ਦਾ ਪਤਾ ਏ? ਉਹੀ ਰੋਣਾ ਤਾਂ ਮੈਂ ਰੋਂਦੀ ਹਾਂ। ਹਬਸ਼ੀ ਗ਼ੁਲਾਮ ਦੀ ਥਾਂ ਹੁਣ ਰੂਪਮਤੀ ਨੇ ਆ ਮੱਲੀ ਏ। ਤੁਸੀਂ ਹਸ਼ਰ ਨੂੰ ਕਿਉਂ ਨਹੀਂ ਸਮਝਦੇ? ਹਸ਼ਰ ਦੀ ਦੁਹਾਰ ਨਾਲ ਹਮੀਦਾ ਆਪਣਾ ਹੱਥ ਉੱਤੇ ਕਰ ਗਈ। ਬੇਗਮ ਸਾਹਿਬਾ, ਅਜਿਹਾ ਕੁਝ ਨਹੀਂ ਵਾਪਰੇਗਾ। ਮੇਰੀ ਪਰਜਾ ਮੇਰੇ ਤੋਂ ਜਾਨ ਵਾਰਦੀ ਏ। ਮੰਡੀ ਵਿੱਚ ਰੰਗ-ਰਲੀਆਂ ਨਹੀਂ, ਸਗੋਂ ਸਰਹੱਦੀ ਚੌਕੀਆਂ ਦੀ ਦੇਖਭਾਲ ਜ਼ਰੂਰੀ ਸੀ। ਦੱਖਣੀਏ ਆਪਣੀ ਹਾਰ ਦਾ ਬਦਲਾ ਲੈਣ ਲਈ ਆਸ-ਪਾਸ ਦੀਆਂ ਰਿਆਸਤਾਂ ਨਾਲ ਗੱਠ-ਜੋੜ ਨਾ ਕਰ ਲੈਣ। ਇਹ ਖ਼ਬਰਗੀਰੀ ਜ਼ਰੂਰੀ ਸੀ। ਉਹ ਹੋਰ-ਹੋਰ ਗੱਲਾਂ ਨਾਲ ਬੇਗਮ ਨੂੰ ਪਰਚਾਇਆ ਚਾਹੁੰਦਾ ਸੀ। ਜੰਗ ਲੜ ਚੁੱਕੇ ਦਸਤਿਆਂ ਨੂੰ ਬਦਲਣਾ ਵੀ ਸੀ। ਤੁਸੀਂ ਲੱਖ ਬਹਾਨੇ ਖੜ੍ਹੇ ਕਰੋ, ਮੈਨੂੰ ਧੋਖਾ ਨਹੀਂ ਦੇ ਸਕਦੇ। ਤੁਸੀਂ ਉਸ ਕਾਫ਼ਰਜ਼ਾਦੀ ਕੋਲ ਸੀ, ਅਸਲੀਅਤ ਇਹ ਹੈ। ਉਸ ਸ਼ੀਸ਼ਿਆਂ ਵਾਲੀ ਪੱਖੀ ਆਪਣੇ ਮੋਟੇ ਪੱਟ ਉੱਤੇ ਮਾਰੀ। ਇਸ ਵਿੱਚ ਸ਼ੱਕ ਨਹੀਂ, ਮੈਨੂੰ ਕੁਬਰਾਨੀ ਨਾਲ ਮੁਹੱਬਤ ਹੈ। ਉਸ ਦੇ ਨਗ਼ਮੇ ਦਾ ਮੈਂ ਬੁਰੀ ਤਰ੍ਹਾਂ ਸ਼ੈਦਾਈ ਹਾਂ। ਉਹ ਤਾਂ ਜਨਾਬ ਦਾ ਹੁਲੀਆ ਹੀ ਹਾਲ ਹੀ ਦਿਸਦਾ ਹੈ। ਨਹੀਂ ਬੇਗਮ, ਉਹ ਤਾਂ ਭਗਤਣੀ ਏ। ਤੈਨੂੰ ਸਲਾਹ ਦਿੰਦਾ ਹਾਂ, ਅਜਿਹੀ ਕਮਾਲ ਦੀ ਔਰਤ ਨਾਲ ਦੋਸਤੀ ਬਣਾ ਲਵੇਂ। ਦੋਸਤੀ? ਇੱਕ ਕਾਫ਼ਰਜ਼ਾਦੀ ਸੌਕਣ ਨਾਲ? ਹੀਰਾ ਨਾ ਚੱਟ ਲਊਂ। ਉਹ ਇੱਕਦਮ ਤਾਅ ਖਾ ਗਈ। ਵਾਹ ਅੱਲ੍ਹਾ ਮੇਰੇ! ਔਰਤ ਵਿੱਚ ਐਨਾ ਸਰੀਕਾ ਸਾੜਾ ਕਿਉਂ? ਇਨਸਾਨੀ ਭਾਈਚਾਰਕ ਮੁਹੱਬਤ ਕਿੱਥੇ ਗਈ, ਜਿਸ ਦਾ ਜ਼ਿਕਰ ਕੁਰਾਨ ਮਜੀਦ ਵਿੱਚ ਵੀ ਆਇਆ ਏ? ਉਹ ਆਪਣੀ ਜ਼ਨਾਨੀ ਨੂੰ ਕਿਸੇ ਤਰ੍ਹਾਂ ਸ਼ਾਂਤ ਕਰਨਾ ਚਾਹੁੰਦਾ ਸੀ। ਦੇਖ ਬੇਗਮ, ਮੈਂ ਜੋ ਕਰ ਰਿਹਾ ਹਾਂ, ਜਿਸ ਤਰ੍ਹਾਂ ਵੀ ਸੋਚ ਰਿਹਾ ਹਾਂ, ਅੱਵਲ-ਆਖ਼ਰ ਉਸ ਵਿੱਚ ਰਾਜ ਦਾ ਭਲਾ ਏ। ਮੈਂ ਤੇਰੇ ਸ਼ਹਿਜ਼ਾਦੇ ਲਈ ਸਲਤਨਤ ਵਧਾ ਰਿਹਾ ਹਾਂ। ਸ਼ਹਿਜ਼ਾਦਾ ਤੁਹਾਡਾ ਕੁਝ ਨਹੀਂ ਲੱਗਦਾ। ਲੱਗਦਾ ਕਿਉਂ ਨਹੀਂ? ਉਸ ਲਈ ਦੁਸ਼ਮਣਾਂ ਨਾਲ ਦੋ-ਚਾਰ ਹੋ ਰਿਹਾ ਹਾਂ। ਕਿਉਂ ਭਲੱਸੀਆਂ ਮਾਰਦੇ ਓ? ਮੈਂ ਮਰਦ ਦੇ ਜ਼ਬਰ ਅਤੇ ਔਰਤ ਦੀਆਂ ਕਮਜ਼ੋਰੀਆਂ ਤੋਂ ਹਰ ਤਰ੍ਹਾਂ ਵਾਕਿਫ਼ ਹਾਂ। ਵਫ਼ਾਦਾਰੀ ਮਰਦ ਲਈ ਪੁਰਾਣਾ ਲਿਬਾਸ ਹੈ, ਪਰ ਮੈਂ ਪੁਰਾਣਾ ਲਿਬਾਸ ਹਰਗਿਜ਼ ਨਹੀਂ ਬਣਾਵਾਂਗੀ। ਉਸ ਦਾ ਰੱਤ ਚੋਂਦਾ ਚਿਹਰਾ ਗੁੱਸੇ ਵਿੱਚ ਤਾਮ-ਤੜੂਕ ਸੀ। ਤੈਨੂੰ ਪੁਰਾਣੀ ਕੌਣ ਬਣਾਉਂਦਾ ਏ?
ਵਹਿਮ ਦਾ ਕੋਈ ਇਲਾਜ ਨਹੀਂ ਹੈ। ਤੁਸੀਂ ਉਸ ਰਖੇਲ ਨੂੰ ਇੱਕ ਦਿਨ ਇੱਥੇ ਜ਼ਰੂਰ ਲਿਆਓਗੇ। ਦੱਖਣੀ ਮਹਿਲ ਦੀ ਸਫ਼ਾਈ ਤੇ ਲਿਪਾਈ ਕਾਹਦੇ ਲਈ ਕੀਤੀ ਜਾ ਰਹੀ ਹੈ? ਮਹਿਲ ਦੇ ਖੂੰਜੇ ਛੱਤ ਉੱਤੇ ਬੁਰਜ ਬੁਰਜ ਕਿਉਂ ਉਸਾਰਿਆ ਜਾ ਰਿਹਾ ਹੈ?" ਉਹ ਗੱਲ ਕਰਦੀ ਰੋਹ ਵਿੱਚ ਹੌਂਕੀ ਵੀ ਜਾ ਰਹੀ ਸੀ। "ਭਾਵੇਂ ਸਾਡਾ ਪਹਾੜੀ ਕਿਲ੍ਹਾ ਬੇਜੋੜ ਹੈ, ਪਰ ਦੁਸ਼ਮਣ ਦੀ ਖ਼ਬਰਗੀਰੀ ਲਈ ਬੁਰਜ ਉਸਾਰਨਾ ਜ਼ਰੂਰੀ ਹੋ ਗਿਆ ਹੈ। ਤੁਸੀਂ ਇੱਧਰ-ਉੱਧਰ ਦੀਆਂ ਚਾਲਾਂ ਨਾ ਚੱਲੋ। ਉਹ ਇੱਥੇ ਆਵੇਗੀ, ਮੈਂ ਉਸ ਨੂੰ ਮਹਿਲ ਵਿੱਚ ਵੜਨ ਨਹੀਂ ਦੇਵਾਂਗੀ।" "ਬੇਗਮ, ਸ਼ਾਹੀ ਆਬਦ ਦਾ ਖ਼ਿਆਲ ਕਰੋ। ਆਪਣੀ ਔਕਾਤ ਵਿੱਚ ਰਹੋ। ਤੇਰੇ ਬਾਪ ਦੀਆਂ ਤਿੰਨ ਅਤੇ ਭਰਾ ਦੀਆਂ ਦੋ ਸ਼ਾਦੀਆਂ ਨਹੀਂ ਹੋਈਆਂ?" ਸੁਲਤਾਨ ਦੇ ਭਰਪੂਰ ਵਾਰ ਨਾਲ ਬੇਗਮ ਸਿੱਥਲ ਹੋ ਕੇ ਰਹਿ ਗਈ। ਹਮੀਦਾ ਸੁਲਤਾਨ ਦੀ ਆਖੀ ਗੱਲ ਨਾਲ ਡਰ ਗਈ। "ਤਾਂ ਉਹ ਪੱਕ ਨਾਲ ਆਵੇਗੀ।" ਕੁਝ ਸਮੇਂ ਦੀ ਚੁੱਪ ਪਿੱਛੋਂ ਬੋਲੀ, "ਉਹ ਵੀ ਤਾਂ ਤੁਹਾਡੇ ਵਰਗੇ ਹੀ ਮਰਦ ਹੈ।" ਮੇਰੇ ਖ਼ੁਦਾਇਆ, ਔਰਤ 'ਤੇ ਕੀ ਬੀਤਦੀ ਹੈ, ਮਰਦ ਕੀ ਜਾਣੇ। ਉਹਦੇ ਮੋਟੇ-ਮੋਟੇ ਹੰਝੂ ਗੱਲ੍ਹਾਂ ਤੋਂ ਢਿਲਕਦੇ ਹਿੱਕ ਉੱਤੇ ਡਿੱਗ ਰਹੇ ਸਨ। ਸੁਲਤਾਨ ਉਸ ਨਾਲ ਖਹਿ ਕੇ ਬਹਿ ਗਿਆ। ਉਹਦੇ ਹੰਝੂਆਂ ਦੀਆਂ ਘਰਾਲਾਂ ਪੂੰਝੀਆਂ। ਘੁੱਟ ਕੇ ਪਿਆਰ ਕੀਤਾ, ਪਰ ਬੇਗਮ ਸੱਟ ਖਾਧੀ ਸੱਪਣੀ ਵਾਂਗ ਵਿੱਚੇ ਵਿੱਚ ਵਿਉ ਘੋਲ ਰਹੀ ਸੀ। ਉਹ ਮਾਂਡੂ ਤੋਂ ਮੰਡੀ ਦੇ ਸਫ਼ਰ ਵਿੱਚੋਂ ਗੁਆਚ ਕੇ ਰਹਿ ਗਈ। ਉਹ ਸੋਚਦੀ ਰਹੀ, ਆਉਣ ਵਾਲੀ ਬਿਪਤਾ ਨੂੰ ਕਿਵੇਂ ਟਾਲੇ। ਲੱਗਦਾ ਏ ਤੂਫ਼ਾਨ ਆ ਕੇ ਰਹੇਗਾ। ਇੱਕ ਕਾਫ਼ਰਜ਼ਾਦੀ ਸ਼ਾਹੀ ਬੇਗਮ ਨੂੰ ਨੀਵਿਆਂ ਕਰੇ, ਮੈਂ ਕੀ ਖੋਈ? ਇੱਕ ਗੱਲ ਦੱਸੋ, ਮਰਦ ਪਹਿਲਾਂ ਹੁੰਦਾ ਹੈ ਕਿ ਸੁਲਤਾਨ? ਉਹ ਸਵਾਲ ਨਾਲ ਬਰਾਬਰ ਤਾੜਦੀ ਰਹੀ। "ਸੁਲਤਾਨ।" "ਸੁਲਤਾਨ ਇੱਕ ਤਾਕਤ ਦਾ ਨਾਂ ਹੈ, ਮਰਦ ਕੁਦਰਤ ਦੀ ਪੈਦਾਵਾਰ। ਪਰ ਉਹ ਸੁਲਤਾਨੀ ਅੱਗੇ ਨਿਤਾਣਾ ਹੈ।" ਬਾਜ਼ ਬਹਾਦਰ ਨੇ ਸੋਚ-ਸੋਚ ਜਵਾਬ ਦਿੱਤਾ। "ਪਰ ਤੇਰਾ ਮਤਲਬ?" "ਮਰਦ ਤਲਵਾਰ ਦੇ ਜ਼ੋਰ ਨਾਜਾਇਜ਼ ਵੀ ਹਾਸਲ ਕਰ ਲੈਂਦਾ ਏ, ਪਰ ਔਰਤ ਨਿਤਾਣੀ ਹੋਣ ਕਾਰਨ ਆਪਣਾ ਹੱਕ ਵੀ ਗਵਾ ਲੈਂਦੀ ਏ।" "ਗਿਲਾ ਕਿਉਂ ਕਰਦੀ ਏਂ? ਤੂੰ ਸੁਲਤਾਨੀ ਦੀ ਬਰਾਬਰ ਹੱਕਦਾਰ ਏਂ।" ਉਸ ਢਾਰਸ ਬਣਾਈ। "ਕਹਿਣ ਨੂੰ ਬਾਗ਼ੋ-ਬਹਾਰ, ਹੰਢਾਉਣ ਲਈ ਪੱਤਝੜ ਵੀ ਨਹੀਂ।" ਉਹ ਵਿਅੰਗ ਕਰਕੇ ਮੁਸਕਾ ਪਈ। "ਤੁਸੀਂ ਤਾਕਤਵਰ ਸੁਲਤਾਨ ਤਾਂ ਬਣ ਗਏ, ਪਰ ਬਾਜ਼ ਬਹਾਦਰੀ ਗੁਆਚ ਗਈ।" ਸੁਲਤਾਨ ਸਾਰੇ ਜ਼ੋਰ ਨਾਲ ਹੱਸ ਪਿਆ। "ਬਾਈ, ਬਹੁਤ ਖ਼ੂਬ ਬੇਗਮ, ਤੂੰ ਮੇਰੀ ਥਾਂ ਹੋਵੇਂ, ਐਵੇਂ ਸੋਚੇਂ, ਐਵੇਂ ਕਰੇਂ। ਤਾਕਤ, ਬਹਾਦਰੀ ਤੇ ਰੋਅਬ-ਦਾਬ ਤਾਂ ਲਿਆਉਂਦੀ ਏ, ਪਰ ਕੁਦਰਤੀ ਕਮਜ਼ੋਰੀਆਂ ਤੋਂ ਕੋਈ ਸੁਲਤਾਨ ਛੁਟਕਾਰਾ ਨਹੀਂ ਪਾ ਸਕਦਾ। ਵੈਸੇ ਤੇਰੀ ਅਕਲ ਨੂੰ ਦਾਦ ਮਿਲਣੀ ਚਾਹੀਦੀ ਹੈ।" ਉਹ ਆਪਣੀ ਬੀਵੀ ਨੂੰ ਥਾਪੀ ਦੇ ਗਿਆ। "ਫਿਰ ਰੂਪਮਤੀ ਕਦੋਂ ਆ ਰਹੀ ਹੈ?" "ਪਤਾ ਨਹੀਂ। ਚੰਗੀ ਗੱਲ ਇਹ ਹੈ, ਤੂੰ ਛੋਟੀ ਭੈਣ ਨੂੰ ਜਾ ਕੇ ਲੈ ਆਵੇਂ। ਇਉਂ ਸਾਡੀ ਤਿੰਨਾਂ ਦੀ ਰਹਿ ਜਾਵੇਗੀ। ਮੈਂ ਤੈਨੂੰ ਯਕੀਨ ਦਿਵਾਉਂਦਾ ਹਾਂ, ਉਹ ਬਹੁਤ ਹੀ ਖ਼ੁਸ਼ਮਿਜ਼ਾਜ ਔਰਤ ਹੈ, ਹੁਸਨ ਕਲਾ ਦਾ ਮੁਜੱਸਮ। ਇਸੇ ਲਈ ਤਾਂ ਮਰੇ ਉਹ। ਇਹ ਖੂਬੀਆਂ ਤਵਾਇਫ਼ਾਂ ਵਿੱਚ ਆਮ ਹੁੰਦੀਆਂ ਹਨ, ਰਾਜਪੂਤ ਘਰਾਣਿਆਂ ਵਿੱਚ ਨਹੀਂ।" ਹਮੀਦਾ ਨੇ ਨਫ਼ਰਤ ਨਾਲ ਨੱਕ ਪੱਟਿਆ। "ਬੇਗਮ, ਤੁਹਾਨੂੰ ਕੁਬੋਲ ਸੋਭਦੇ ਨਹੀਂ। ਉਹ ਫਰਿਸ਼ਤਾ ਸੀਰਤ, ਪਾਕ-ਦਾਮਨ ਹੈ। ਉਹਦੀਆਂ ਖੂਬੀਆਂ ਤੇ ਗੁਣ ਹਰ ਆਦਮੀ ਨੂੰ ਪ੍ਰਭਾਵਿਤ ਕਰਦੇ ਹਨ। ਤੂੰ ਮਿਲੇਂਗੀ ਤਾਂ ਗਦ-ਗਦ ਹੋ ਜਾਵੇਂਗੀ। ਉਹ ਕੁਬਰਾਣੀ ਦੀ ਹੇਠੀ ਬਰਦਾਸ਼ਤ ਨਹੀਂ ਕਰ ਸਕਦਾ ਸੀ। ਸੁਲਤਾਨ ਹਜ਼ੂਰ, ਇਹ ਸੋਚਿਆ ਵੀ ਨਹੀਂ ਸੀ ਤੁਹਾਡੇ ਹੱਥੋਂ ਜ਼ਹਿਰ ਵੀ ਪੀਣਾ ਪਵੇਗਾ। ਉਹ ਨਿਰਾਸ਼ਤਾ ਵਿੱਚ ਸਿਰ ਫੇਰ ਗਈ।
ਬੇਗਮ ਸਾਹਿਬਾ, ਇਉਂ ਕਿਉਂ ਆਖਦੇ ਹੋ? ਰਾਜ ਦੀ ਰਾਖੀ ਤੇ ਵਾਧੇ ਲਈ ਬੜਾ ਕੁਝ ਜਰਨਾ ਪੈਂਦਾ ਏ। ਤੂੰ ਬਹਾਦਰ ਤੇ ਦਲੇਰ ਖ਼ਾਨਦਾਨ ਦੀ ਪੈਦਾਵਾਰ ਏਂ, ਮਰਦਾਂ ਵਰਗੀ ਔਰਤ ਬਣ।" ਸੁਲਤਾਨ ਉਸ ਦੇ ਮੋਢਿਆਂ ਤੋਂ ਸੁਲਤਾਨ ਉਸ ਨੂੰ ਮੋਢਿਆਂ ਤੋਂ ਝੰਜੋੜ ਗਿਆ। "ਮੈਂ ਤੁਹਾਡੀ ਥਾਂ ਹੁੰਦੀ, ਇਉਂ ਹੀ ਜ਼ਹਿਰ ਭਿੱਜੀਆਂ ਨਸੀਹਤਾਂ ਕਰਦੀ। ਚੱਲ ਉੱਠ, ਝੀਲ ਦੀ ਸੈਰ 'ਤੇ ਚੱਲਣਾ ਏ।" "ਮੇਰੇ ਪਿਆਰੇ, ਇਸ ਤਰ੍ਹਾਂ ਦੀਆਂ ਗੱਲਾਂ ਨਾਲ ਬੱਚਿਆਂ ਨੂੰ ਵਰਚਾਉਂਦੇ ਐ।" ਮੁੜ ਉਹੀ ਗਿਲਾ-ਗੁਜ਼ਾਰੀ। ਸੁਲਤਾਨ ਨੇ ਉਸ ਨੂੰ ਬਾਹੋਂ ਫੜ ਕੇ ਉਠਾਇਆ, ਫਿਰ ਉਹ ਅਣਮਿੱਨੇ ਦਿਲ ਨਾਲ ਖਿੱਚਦੀ ਜਾ ਰਹੀ ਸੀ। ਧੰਨਵਾਦ ਜੀ।